ਸਰ ਅਕਾਲੀ ਦਲ ਦਾ ਵਫਦ ਜਿਹੜਾ ਅਕਾਲ ਸਖਸ ਕੱਲ ਗਏ ਸੀ ਕੀ ਕਹਿਣਾ ਚਾਹੁੰਗਾ ਕੋ ਮੈਨੂੰ ਬੜੀ ਹੈਰਾਨੀ ਆਉਂਦੀ ਐ ਇਸ ਗੱਲ ਤੇ ਵੀ ਦੁਬਾਰੇ ਦੁਬਾਰੇ ਉਹੀ ਮੁੱਦੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੇ ਜਾਣ ਦਾ ਕੀ ਮਤਲਬ ਐ ਜਾਂ ਤਾਂ ਇਹ ਆਪਦੇ ਵਫਦ ਰਾਹੀਂ ਦਬਾਅ ਪਾਣਾ ਚਾਹੁੰਦੇ ਆ ਇਹਨਾਂ ਨੂੰ ਕਾਲ ਤਖਤ ਸਾਹਿਬ ਦਾ ਜੋ ਸਿੰਘ ਸਾਹਿਬ ਨੇ ਜਾਨੀ ਰਕबीर ਸਿੰਘ ਜੀ ਉਹਨੇ ਬੜਾ ਸਪਸ਼ਟ ਕਹਿਤਾ ਵੀ ਇਨ ਬਿੰਨ ਜਿਹੜਾ ਕਾਲ ਤੱਕ ਸਾਡਾ ਹੁਕਮ ਲਾਗੂ ਕਰਨਾ ਚਾਹੀਦਾ ਤੇ ਦੂਜੀ ਗੱਲ ਜਿਹੜਾ ਇਹ ਬਹਾਨਾ ਬਣਾ ਰਹੇ ਨੇ ਵੀ ਕਿ ਇਹ ਚ ਕਾਨੂੰਨੀ ਅੜਚਨਾ ਨੇ ਉਹ ਸਭ ਝੂਠ ਹੈ ਜੀ ਕਿਉਂਕਿ ਜਦ ਐਸਜੀਪੀਸੀ ਦਾ ਪ੍ਰਧਾਨ ਅਕਾਲੀ ਦਲ ਦੀ ਕੋਰ ਕਮੇਟੀ ਦਾ ਮੈਂਬਰ ਹੋ ਸਕਦਾ ਹੈ ਐਸਜੀਪੀਸੀ ਦਾ ਮੈਂਬਰ ਕੈਬਨਿਟ ਮਿਨਿਸਟਰ ਬਣ ਸਕਦਾ ਹੈ ਤਾਂ ਫੇਰ ਆਕਾਲ ਤੱਕ ਸਭ ਤੋਂ ਪਿਛਲੇ ਸਮੇਂ ਦੇ ਵਿੱਚ ਐਮਐਲਏ ਦੀਆਂ ਟਿੱਟਾਂ ਵੱਡੀਆਂ ਜਾ ਸਕੀਆਂ ਇਹ ਤਾਂ ਬਹੁਤ ਛੋਟੀ ਗੱਲ ਹੈ ਜਿਹੜੀ ਕਮੇਟੀ ਬਣਾਈ ਜਾਂ ਪ੍ਰਧਾਨ ਨੂੰ ਜਾਂ ਵਰਕਿੰਗ ਕਮੇਟੀ ਨੂੰ ਹਦਾਇਤ ਦਿੱਤੀ ਇਹਦਾ ਕੋਈ ਇਹਦਾ ਕੋਈ ਮਹਨਤ ਨਹੀਂ ਹੈਗੀ ਸੋ ਇਹ ਸਿਰਫ ਬਹਾਨਾ ਬਣਾ ਰਹੇ ਨੇ ਇਹ ਦੋਨੇ ਮੁੱਦਿਆਂ ਤੋਂ ਉਹ ਭੱਜਣਾ ਚਾਹੁੰਦੇ ਨੇ ਖਾਸ ਤੌਰ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਜਿਹੜੀ ਬਣਾਈ ਹਕਮਤਖਸਰ ਉਹਨੂੰ ਇਹ ਮਾਨਤਾ ਨਹੀਂ ਦੇਣਾ ਚਾਹੁੰਦੇ ਇਹਨਾਂ ਦਾ ਇਹ ਵੀ ਇਹ ਜਿਹੜਾ ਹੈ ਜੇ ਸਹੀ ਢੰਗ ਨਾਲ ਵਰਤੀ ਹੁੰਦੀ ਹੈ ਤਾਂ ਫਿਰ ਸਰਦਾਰ ਸੁਮੀਰ ਸਿੰਘ ਭਾਗਤ ਦੁਆਰੇ ਪਰਦਾਨ ਨਹੀਂ ਬਣ ਸਕਦੇ ਲੋਕਾਂ ਨੇ ਨਹੀਂ ਪ੍ਰਵਾਨ ਕਰਨਾ ਸੋ ਉਸ ਗੱਲ ਤੋਂ ਡਰਦੇ ਮਾਰੇ ਇਹ ਸਾਰਾ ਕੁਝ ਕਰ ਰਹੇ ਪਰ ਅੱਜ ਮੀਟਿੰਗ ਵੀ ਬੁਲਾਈ ਆ ਜਿਸ ਤੀਫੇ ਨੂੰ ਲੈ ਕੇ ਸੁਖੀ ਸਿੰਘ ਬਦਲਦੇ ਉਹ ਤਾਂ ਉਹਨਾਂ ਦਾ ਜਿਵੇਂ ਚਾਹਣਗੇ ਉਵੇਂ ਕਰਨਗੇ ਉਹਨਾਂ ਦੇ ਜਿਹੜੇ ਚਾਪਲੂਸ ਬੰਦੇ ਨੇ ਉਹੀ ਰਹਿ ਗਏ ਨਾਲ ਹੁਣ ਉਹ ਉਹਨਾਂ ਦੀ ਵਰਕਿੰਗ ਕਮੇਟੀ ਆ ਉਹ ਤਾਂ ਜਿਵੇਂ ਉਹ ਕਹਿਣਗੇ ਉਵੇਂ ਕਰਾ ਲੈਣਗੇ ਜੇ ਮਨਜ਼ੂਰ ਕਰਾਉਣਾ ਹੈ ਮਨਜ਼ੂਰ ਕਰਾ ਲੈਣਗੇ ਜੇ ਇਹਨਾਂ ਨੇ ਕਿਹਾ ਵੀ ਨਹੀਂ ਸਾਨੂੰ ਮਨਜ਼ੂਰੋਂ ਨਹੀਂ ਕਰਾ ਲੈਣਗੇ ਸੋ ਉਹਨਾਂ ਨੇ ਤਾਂ ਆਪਣੀ ਮਰਜ਼ੀ ਨਾਲ ਹੀ ਉਹ ਕਰਨਾ ਹੈਗਾ ਇਕਾ ਅਮਰਤਪਾਲ ਨੂੰ ਲੈ ਕੇ ਇਹ ਯੋਆਪਾ ਲਾਇਆ ਗਿਆ ਕਿਸ ਤਰ੍ਹਾਂ ਬੜਾ ਮਾੜੀ ਗੱਲ ਹੈ ਪੰਜਾਬ ਸਰਕਾਰ ਦੀ ਕਾਨੂੰਨ ਸਾਰੇ ਵਾਸਤੇ ਬਰਾਬਰ ਹੋਣਾ ਚਾਹੀਦਾ ਜੇ ਅਮਰਤਪਾਲ ਸਿੰਘ ਜੀ ਨੇ ਕੁਝ ਗਲਤ ਕੀਤਾ ਤਾਂ ਦੇਸ਼ ਦਾ ਕਾਨੂੰਨ ਦੇਖੂਗਾ ਕਾਨੂੰਨ ਦੇ ਤਹਿਤ ਕਾਰਵਾਈ ਜਿਹੜਾ ਇਹ ਯੋਆਪਾ ਦਾ ਕਾਨੂੰਨ ਹੈ ਉਹ ਇਸ ਕਰਕੇ ਲੱਗਦਾ ਹੈ ਵੀ ਬਹੁਤ ਗੰਭੀਰ ਮੁੱਦਿਆਂ ਦੇ ਜਿਹੜੇ ਦੇਸ਼ ਧਰੋਹ ਦੇ ਕੇਸ ਹੈ ਤੇ ਦੁਵਾੜੇ ਦੁਵਾੜੇ ਯੋਪਾ ਲਾਉਣ ਦਾ ਮਤਲਬ ਇਹ ਹੈ ਵੀ ਇਹ ਚਾਹੁੰਦੇ ਨੇ ਵੀ ਅਮਰਤਪਾਲ ਸਿੰਘ ਬਾਹਰ ਨਾ ਆਉਣ ਕਿਉਂਕਿ ਇੱਕ ਸਾਲ ਜਦ ਬੀਤਦਾ ਇੱਕ ਸਾਲ ਤੋਂ ਵੱਧ ਤੁਸੀਂ ਬਿਨਾ ਕੇਸ ਜਿਹੜਾ ਕੋਰਟ ਚ ਕਰੇ ਨਹੀਂ ਰੱਖ ਸਕਦੇ ਕਿਸੇ ਨੂੰ ਜੇਲ੍ਹ ਚ ਉਹ ਜਦ ਇੱਕ ਸਾਲ ਬੀਤ ਗਿਆ ਉਸ ਤੋਂ ਬਾਅਦ ਨਵਾਂ ਕੇਸ ਕਰਤਾ ਪਿਛਲੀ ਵਾਰੀ ਹੁਣ ਇੱਕ ਸਾਲ ਹੋਰ ਲੰਘ ਗਿਆ ਤਾਂ ਇੱਕ ਤੀਜਾ ਕੇਸ ਉਹ ਨਵਾਂ ਕਰਤਾ ਸੋ ਇਹ ਸਿਰਫ ਅਮਰਤਪਾਲ ਨੂੰ ਜੇਲ੍ਹ ਚ ਰੱਖਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਹੈ ਮੈਂ ਸਮਝਦਾਗਾ ਸਾਡੀ ਕੋਈ ਅਮਰਤਪਾਲ ਨਾਲ ਕੋਈ ਇਹ ਨਹੀਂ ਹੈਗਾ ਵੀ ਅਸੀਂ ਉਹਦਾ ਪੱਖ ਪੂਰ ਰਹੇ ਆ ਪਰ ਇੱਕ ਜਿਹੜਾ ਸੱਚ ਦੀ ਗੱਲ ਹੁੰਦੀ ਹੈ ਜੇ ਉਹਨੇ ਕੋਈ ਗਲਤ ਕੀਤਾ ਉਹਨੂੰ ਕਾਨੂੰਨ ਤਹਿਤ ਕਾਨੂੰਨ ਦੇਖੇਗਾ ਕੋਰਟ ਦੇਖਣਗੇ ਵੀ ਕੀ ਕਾਰਵਾਈ ਕਰਨੀ ਹੈ ਤੁਸੀਂ ਉਹਨੂੰ ਧੱਕੇ ਨਾਲ ਅੰਦਰ ਰੱਖ ਰਹੇ ਹੋ ਇਹ ਮਨੁੱਖੀ ਅਧਿਕਾਰਾਂ ਦਾ ਜਿਹੜਾ ਹੈ ਬਿਲਕੁਲ ਹਨਨ ਹੈ ਅਸੀਂ ਇਹਦਾ ਸਖਤ ਵਿਰੋਧ ਕਰਦੇ ਆ ਭਗਵੰਤ ਮਾਨ ਦੀ ਸਰਕਾਰ ਦਾ ਜਿਹੜਾ ਅਸਲ ਸਿੱਖ ਵਿਰੋਧੀ ਚਿਹਰਾ ਹੈ ਉਹ ਇਹ ਫੈਸਲਿਆਂ ਦੇ ਨਾਲ ਬਿਲਕੁਲ ਲੋਕਾਂ ਦੇ ਸਾਹਮਣੇ ਆ ਰਿਹਾ ਹੈ ਝੋਨੇ ਦੀ ਫਸਲ ਨੂੰ ਲੈ ਕੇ ਸੀਵੀਏ ਦੀ ਜਾਂਚ ਮੰਗੀ ਹੈ ਸਰਪਾਲ ਸਿੰਘ ਖੈਰਾ ਨੇ ਵੀ ਪੰਜਾਬ ਸਰਕਾਰ ਨੇ ਵੱਡਾ ਘੁਟਾਲਾ ਕੀਤਾ ਹੈ ਜੀ ਦੇਖੋ ਬਹੁਤ ਪੰਜਾਬ ਦੇ ਹਿੱਸਿਆਂ ਦੇ ਵਿੱਚ ਜਿਹੜਾ ਝੋਨਾ ਕਿਸਾਨਾਂ ਨੂੰ ਜਿਹੜਾ ਰੇਟ ਨਾਲੋਂ ਘੱਟ ਐਮਐਸਪੀ ਨਾਲੋਂ ਘੱਟ ਰੇਟ ਤੇ ਵਿਕਿਆ ਜਿਹਦੇ ਵਿੱਚ ਆੜਤੀਏ ਸ਼ੈਲਰ ਮਾਲਕ ਇਨਸਪੈਕਟਰ ਤੇ ਜਿਹੜਾ ਹੈ ਨੇਤਾ ਆਮ ਆਦਮੀ ਪਾਰਟੀ ਦੇ ਉਹ ਸਾਰੇ ਇਨਵੋਲਵ ਹੋ ਕੇ ਉਹਨਾਂ ਨੇ ਇਕੱਠੇ ਰਲ ਕੇ ਇਹ ਘਪਲੇ ਕੀਤੇ ਨੇ ਤੇ ਇਹਨਾਂ ਨੇ ਘੱਟ ਰੇਟ ਤੇ ਖਰੀਦ ਕੇ ਪੂਰੇ ਰੇਟ ਤੇ ਜਿਹੜੀ ਸਰਕਾਰ ਨੂੰ ਉਹ ਛੋਹ ਨਾ ਦਿੱਤਾ ਜਿੱਥੇ ਜਿੱਥੇ ਘੱਟ ਰੇਟ ਤੇ ਵਿਕਿਆ ਉੱਥੇ-ਉੱਥੇ ਇਨਕੁਆਇਰੀ ਹੋਣੀ ਬਣਦੀ ਹੈ ਕਿਸਾਨਾਂ ਦਾ ਜਿਹੜਾ ਬਣਦਾ ਹੱਕ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਜਿਨ੍ਹਾਂ ਲੋਕਾਂ ਨੇ ਇਹ ਘਪਲੇ ਕੀਤੇ ਨੇ ਉਹਨਾਂ ਤੋਂ ਵਸੂਲੀ ਕਰਕੇ ਕਿਸਾਨ ਜਿਹੜਾ ਜਿਨ੍ਹਾਂ ਨੂੰ ਘੱਟ ਰੇਟ ਤੇ ਵਿਕਿਆ ਉਹਨਾਂ ਨੂੰ ਪੈਸੇ ਦੇਣੇ ਚਾਹੀਦੇ ਨੇ ਇਹ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂਕਿ ਜਿਹੜਾ ਹੈਗਾ ਇਹ ਅੱਗੇ ਤੋਂ ਕੋਈ ਵੀ ਸਰਕਾਰ ਜਾਂ ਕੋਈ ਵੀ ਨੇਤਾ ਜਾਂ ਕੋਈ ਵੀ ਵਿਅਕਤੀ ਇਹ ਇਹੀ ਚੀਜ਼ ਕਰਨ ਤੋਂ ਗੁਰੇਜ਼ ਕਰੇ ਸਰ ਕਿਸਾਨਾਂ ਦੀ ਗੱਲ ਕਰਦੇ ਆ ਡੱਲੇਵਾਲ 645 ਦਿਨ ਦੇ ਵਿੱਚ ਜਿਹੜਾ ਉਹਨਾਂ ਦਾ ਮਰਨ ਵਰਤ ਹੈ ਸ਼ਾਮਿਲ ਹੋ ਗਿਆ ਹੈ ਕਿਸ ਤਰ੍ਹਾਂ ਦੇਖਦੇ ਹਾਂ ਕਿਉਂਕਿ ਕੇਂਦਰ ਸਰਕਾਰ ਕੋਈ ਗੱਲ ਨਹੀਂ ਸੁਣਨ ਨੂੰ ਤਿਆਰ ਹੈਗੀ ਸੁਪਰੀਮ ਕੋਰਟ ਪੰਜਾਬ ਸਰਕਾਰ ਤੇ ਪ੍ਰੈਸ਼ਰ ਬਣਾ ਰਹੀ ਹੈ ਕਿ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦਿੱਤਾ ਜਾਵੇ ਕਿਸ ਤਰ੍ਹਾਂ ਦੇਖੋ ਦੋਨੋਂ ਸਰਕਾਰਾਂ ਜਿਵੇਂ ਵਾਰ ਨੇ ਅੱਜ 1 ਮਹੀਨਾ ਹੋ ਗਿਆ ਸੁਪਰੀਮ ਕੋਰਟ ਨੇ ਵਾਰੀ ਵਾਰੀ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਹੈ ਪੰਜਾਬ ਸਰਕਾਰ ਨੇ ਉਸ ਹੁਕਮ ਤੇ ਸੁਪਰੀਮ ਕੋਰਟ ਦੇਤੇ ਕੁਝ ਵੀ ਕਰ ਦੇਗੇ ਤੇ ਨਾਲੇ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ 20 ਫਸਲਾਂ ਤੇ ਐਮਐਸਪੀ ਦੇਵਾਂਗੇ ਅੱਜ ਉਹ ਕਿਉਂ ਭੱਜ ਰਹੇ ਨੇ ਜੇ ਹਰਿਆਣਾ ਸਰਕਾਰ ਐਲਾਨ ਕਰ ਸਕਦੀ ਵੀ ਫਸਲਾਂ ਤੇ ਅਸੀਂ ਦੇਵਾਂਗੇ ਤਾਂ ਪੰਜਾਬ ਸਰਕਾਰ ਕਿਉਂ ਨਹੀਂ ਕਰ ਸਕਦੀ ਚਲੋ ਕੇਂਦਰ ਸਰਕਾਰ ਸਾਡੀ ਵਿਰੋਧੀ ਹੈ ਅਸੀਂ ਇਹ ਗੱਲ ਮੰਨ ਲਈਏ ਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਸਰਦਾਰ ਢੱਲੇਵਾਲ ਸਾਹਿਬ ਦੀ ਜਿਹੜੀ ਜ਼ਿੰਦਗੀ ਹੈ ਉਹਦੀ ਬਹੁਤ ਕੀਮਤੀ ਹੈ ਤੇ ਮੈਂ ਸਮਝਦਾ ਉਹਨਾਂ ਨੂੰ ਬਚਾਉਣ ਲਈ ਹਰੀਅਤਨ ਕਰਨਾ ਚਾਹੀਦਾ ਤੇ ਇਥੋਂ ਤੱਕ ਕਿ ਜਿਹੜਾ ਮੈਂ ਕਾਲਪਤਖ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਇਹ ਗੱਲ ਤੇ ਜ਼ਰੂਰ ਵਿਚਾਰਿਆ ਜਾਵੇ ਵੀ ਕੋਈ ਨਾ ਕੋਈ ਹੱਲ ਆਦੇਸ਼ ਦੇ ਰੂਪ ਚ ਚਾਹੇ ਉਹ ਢੱਲੇਵਾਲ ਸਾਹਿਬ ਨੂੰ ਹੁਕਮ ਕਰਨ ਜਾਂ ਹੋਰ ਕੋਈ ਪੰਜ ਪਿਆਰਿਆਂ ਨੂੰ ਕੋਈ ਹੁਕਮ ਹੋਵੇ ਤੋ ਜੋ ਵੀ ਕੁਝ ਕਰ ਸਕਦੇ ਨੇ ਉਹਨਾਂ ਨੂੰ ਇਹ ਸਟੈਪ ਹੁਣ ਲੈਣ ਦਾ ਸਮਾਂ ਤੇ ਡੱਲੇਵਾਲ ਸਾਹਿਬ ਦੀ ਜਾਣ ਪਛਾਣ ਜ਼ਰੂਰੀ ਹੈ ਤੇ ਇਹ ਦੇ ਨਾਲ ਜਿਹੜਾ ਹੈ ਜਿਹੜਾ ਕਿਸਾਨ ਸੰਘਰਸ਼ ਹੈ ਉਹ ਹੋਰ ਮਜ਼ਬੂਤ ਹੋਊਗਾ ਜੇ ਕਿਤੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਤਾਂ ਫਿਰ ਇਹਦੇ ਨਾਲ ਕਿਸਾਨ ਸੰਘਰਸ਼ ਕੋਈ ਮਜ਼ਬੂਤ ਨਹੀਂ ਸਮੇ ਮੈਂ ਸਮਝਦਾ ਕਮਜ਼ੋਰੀ ਹੋਊਗਾ ਕਿਉਂਕਿ ਲੀਡਰਾਂ ਦੀ ਲੋੜ ਹੁੰਦੀ ਹੈ ਕਿਸੇ ਵੀ ਸੰਘਰਸ਼ ਤੇ ਜੇ ਕੋਈ ਲੀਡਰ ਦਾ ਨੁਕਸਾਨ ਹੋ ਜੇ ਤਾਂ ਫਿਰ ਸੰਘਰਸ਼ ਕਮਜ਼ੋਰ ਪੈ ਜਾਂਦੇ ਪਰ ਸੁਪਰੀਮ ਕੋਰਟ ਹੈ ਜੀ ਪੰਜਾਬ ਸਰਕਾਰ ਨੂੰ ਕਹਿ ਰਹੀ ਹੈ ਕੇਂਦਰ ਸਰਕਾਰ ਨੂੰ ਇੱਕ ਵਾਰੀ ਹਾਈ ਪਾਵਰ ਕਮੇਟੀ ਵੀ ਬਣਾਈ ਸੀ ਉਹ ਪਹੁੰਚੀ ਸੀ ਉੱਥੇ ਲਾਅ ਐਂਡ ਆਰਡਰ ਸਬਜੈਕਟ ਸੂਬੇ ਦਾ ਹੁੰਦਾ ਹੈ ਸੋ ਲਾਅ ਐਂਡ ਆਰਡਰ ਦੇ ਇਸ਼ੂ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਤਾਂ ਕਿ ਕੋਈ ਐਕਟ ਕਰ ਨਹੀਂ ਸਕਦੀ ਕੇਂਦਰ ਸਰਕਾਰ ਤੇ ਉਹਨਾਂ ਨੂੰ ਸੁਪਰੀਮ ਕੋਰਟ ਨੂੰ ਜ਼ਰੂਰ ਹਦਾਇਤ ਕਰਨੀ ਚਾਹੀਦੀ ਹੈ ਵੀ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਮੰਨੀਆਂ ਜਾਣ ਜਿਹੜੀਆਂ ਫਸਲਾਂ ਤੇ ਐਮਐਸਪੀ ਦੀ ਗੱਲ ਕਿਸਾਨ ਕਰਦੇ ਨੇ ਜਾਂ ਜੋ ਉਹਨਾਂ ਦੀਆਂ ਇਹ ਮੰਗਾਂ ਨੇ ਐਮਐਸਪੀ ਦੀਆਂ ਉਹਨਾਂ ਨੂੰ ਲਾਗੂ ਕੀਤਾ ਜਾਵੇ ਉਹਦੇ ਵਾਸਤੇ ਸੁਪਰੀਮ ਕੋਰਟ ਨੂੰ ਕੇਂਦਰ ਨੂੰ ਕਰਨਾ ਚਾਹੀਦਾ ਪਰ ਜਿਹੜਾ ਮਨਵਰਤ ਉਠਾਉਣ ਦਾ ਕੰਮ ਇਹ ਤਾਂ ਆਲਟੀਮੇਟਲੀ ਪੰਜਾਬ ਸਰਕਾਰ ਨੇ ਕਰਨਾ ਸੋ ਉਹਨਾਂ ਦੇ ਤਹਿਤ ਹੀ ਹੋਵੇਗਾ